ਤੇ ਜਿਹੜਾ ਅੱਜ ਫੂਕਾਂ ਮਾਰਦਾ ਨਾ, ਜਿਹਨੇ ਇੱਕ ਵੇਰਾ ਵੀ ਆ ਸਾਡਾ ਨੁਕਸਾਨ ਹੋਇਆ ਤੇ ਇਹਦੀ ਜ਼ਬਾਨ ਸੜ ਜਾਏ, ਉਹਨੇ ਇੱਕ ਵੇਰਾ ਵੀ ਨਹੀਂ ਕਿਹਾ ਵੀ ਮੈਨੂੰ ਪੰਜਾਬ ਦੇ ਨਾਲ ਹਮਦਰਦੀ ਹੈ ਮੋਦੀ ਨੇ। ਇੱਕ ਵੇਰਾ ਵੀ ਜ਼ਬਾਨ ਤੋਂ ਨਹੀਂ ਸੜਿਆ। ਇੰਨੀ ਐਲਰਜੀ ਉਹਨੂੰ ਸਾਡੀ ਦਾੜ੍ਹੀ ਤੇ ਪੱਗ ਨਾਲ, ਪਰ ਭੁੱਲ ਗਿਆ ਇਹ ਦਾੜ੍ਹੀ ਗੁਰੂ ਗੋਬਿੰਦ ਸਿੰਘ ਦੀ ਹੈ, ਇਹ ਪੱਗ ਗੁਰੂ ਗੋਬਿੰਦ ਸਿੰਘ ਦੀ ਹੈ। ਇਹਨਾਂ ਪੱਗਾਂ ਤੇ ਦਾੜ੍ਹੀਆਂ ਨੂੰ ਕਈ ਲਾਹੁਣ ਵਾਲੇ ਆ ਗਏ, ਉਹ ਚੱਕਰ ਚੱਲ ਗਏ, ਪਰ ਦਾੜ੍ਹੀ ਤੇ ਪੱਗ ਅੱਜ ਵੀ ਹੈ। ਇਹ ਕਿਸੇ ਮਨੁੱਖ ਦੀ ਨਹੀਂ, ਇਹ ਕਿਸੇ ਮਨੁੱਖ ਦੀ ਨਹੀਂ। ਬਾਬਾ ਬੁੱਲ੍ਹੇ ਸ਼ਾਹ ਨੇ ਕਹਿ ਦਿੱਤਾ, ਕਹਿੰਦੇ, ਛਾਏ ਜਾਤੀ ਏਕਤਾ, ਨੇਕਤਾ ਬੁਲਾਏ ਜਾਤੀ, ਹੋਵਤੀ ਕੁਚੀਲਤਾ ਕਤੇਬਨ ਕਿਰਪਾ ਕਰਾਨ ਕੀ, ਪਾਪ ਪਰਪੱਕ ਜਾਤੇ, ਧਰਮ ਤਸਕ ਜਾਤੇ, ਵਰਨ ਗਰਕ ਜਾਤੇ, ਸਹਿਤ ਵਿਧਾਨ ਕੀ, ਦੇਵੀ ਦੇਵ ਦਿਉਰੇ, ਸੰਤੋਖ ਸਿੰਘਾ ਦੂਰ ਹੋਤੇ, ਮੂਰਤੀ ਨਾ ਹੋਤੀ ਜੋ ਪੇ ਕਰੁਣਾ ਨਿਧਾਨ ਕੀ, ਸ੍ਰੀ ਗੁਰੂ ਗੋਬਿੰਦ ਸਿੰਘ ਪਰਮ ਸੂਰ, ਮੂਰਤੀ ਨਾ ਹੋਤੀ ਜੋ ਪੇ ਕਰੁਣਾ ਨਿਧਾਨ ਕੀ। ਜੇ ਕਿਤੇ ਇਹ ਕਿਰਪਾ ਦਾ ਖਜ਼ਾਨਾ ਗੁਰੂ ਗੋਬਿੰਦ ਸਿੰਘ ਨਾ ਹੁੰਦਾ, ਨਾ ਇਹ ਗੁਰਦੁਆਰੇ ਲੱਭਣੇ ਸਨ, ਨਾ ਇਹ ਮੰਦਰ ਲੱਭਣੇ ਸਨ। ਇੱਥੇ ਅੱਲਾਹੂ ਅਕਬਰ ਦੇ ਨਾਅਰੇ ਲੱਗਣੇ ਸਨ। ਜਿਹੜੀਆਂ ਬੀਬੀਆਂ ਭੈਣਾਂ ਬੈਠੀਆਂ ਨਾ, ਚਿਹਰਾ ਨੰਗਾ ਕਰਕੇ ਬੁਰਕੇ ਪਾਏ ਸਨ ਤੇ ਇਹਨਾਂ ਨੂੰ ਕਿਸੇ ਨੇ ਅੰਦਰ ਨਹੀਂ ਸੀ ਆਉਣ ਦਿੱਤਾ, ਆਉਣ ਨਹੀਂ ਸੀ ਦੇਣਾ। ਪਰ ਇਹ ਐਡੇ ਈਰਖਾ ਨਾਲ ਭਰੇ ਪਏ ਨੇ। ਅਮਿਤ ਸ਼ਾਹ ਕਸ਼ਮੀਰ ਗਿਆ ਹੈ, ਉਹਦੀ ਜ਼ਬਾਨ ਸੜ ਜੇ ਮੋਟੇ ਡੇਲਿਆਂ ਵਾਲੀ ਡੇਲੜ ਦੀ, ਉਹਨੇ ਇੱਕ ਵੇਰਾ ਵੀ ਨਹੀਂ ਕਿਹਾ ਮਾੜਾ ਹੋ ਜਾਏ। ਇਹ ਲੋਕ ਭੁੱਲ ਜਾਂਦੇ ਨੇ, ਮੈਂ ਜਜ਼ਬਾਤੀ ਨਹੀਂ। ਮੇਰੀਆਂ ਭੈਣਾਂ ਬੈਠੀਆਂ, ਜੇ ਤੁਸੀਂ ਕਹਿਣਾ ਵੀ ਗਿਆਨੀ ਸ਼ਾਇਦ ਕਥਾ ਭੁੱਲ ਗਿਆ, ਕਥਾ ਨਹੀਂ ਮੈਂ ਭੁੱਲਿਆ। ਯਾਦ ਕਰੋ ਭੈਣੋ ਧੀਓ, ਪੱਟੀ ਦੀ ਜੇਲ੍ਹ ਵਿੱਚ ਸਾਨੂੰ ਬੰਦ ਕੀਤਾ ਤੁਹਾਨੂੰ। ਇੱਕ ਬੀਬੀ ਨੂੰ 20 ਸੇਰ ਦਾਣੇ ਮਿਲਦੇ ਨੇ, 20-20 ਸੇਰ। ਦੋ ਤਰ੍ਹਾਂ ਦਾ ਮਣ ਹੁੰਦਾ, ਇੱਕ ਕੱਚਾ ਤੇ ਇੱਕ ਪੱਕਾ। ਪੱਕਾ ਮਣ ਹੁੰਦਾ ਹੈ 40 ਸੇਰ ਦਾ, ਕੱਚਾ ਹੁੰਦਾ 20 ਸੇਰ ਦਾ। 1.25 ਮਣ ਦਾਣੇ ਮਿਲਦੇ ਨੇ 20 ਸੇਰ ਇੱਕ ਬੀਬੀ ਨੂੰ ਪੀਹਣ ਲਈ। ਤੇ ਰੋਟੀ ਕਿੰਨੀ ਮਿਲਦੀ ਹੈ? ਖੰਨੀ ਖੰਨੀ ਰੋਟੀ ਤੇ ਗੁਜ਼ਾਰਾ ਕੀਤਾ। ਖੰਨੀ ਦਾ ਭਾਵ ਰੋਟੀ ਦਾ ਚੌਥਾ ਹਿੱਸਾ। ਚਾਰ ਬੀਬੀਆਂ ਤੇ ਰੋਟੀ ਇੱਕ ਮਿਲਦੀ। ਜਦੋਂ ਉਹ ਰੋਟੀ ਆਉਂਦੀ ਹੈ ਨਾ, ਤੇ ਬਜ਼ੁਰਗ ਮਾਤਾ ਕਹਿੰਦੀ, "ਨੀ ਧੀਏ, ਤੇਰੇ ਕੋਲ ਨਿੱਕਾ ਜਿਹਾ ਬੱਚਾ, ਮੈਥੋਂ ਵਿਲੂ ਵਿਲੂ ਕਰਦਾ ਜਰਿਆ ਨਹੀਂ ਜਾਂਦਾ, ਮੇਰੀ ਆ ਖੰਨੀ ਰੋਟੀ ਤੂੰ ਖਾ ਜਾ।" ਤੇ ਜਿਹੜੀ ਨੌਜਵਾਨ ਬੀਬੀ ਜਿਹਦਾ ਬੱਚਾ ਵਿਲੂ ਵਿਲੂ ਕਰਦਾ, ਕਹਿੰਦੀ, "ਬੇਬੇ, ਕੋਈ ਗੱਲ ਨਹੀਂ, ਮੇਰਾ ਅੱਜ ਸਰ ਜਾਏਗਾ, ਤੇਰੀ ਜ਼ਬਾਨ ਅੜਦੀ ਹੈ, ਮੈਨੂੰ ਜਾਪਦਾ ਤੂੰ ਰਾਤ ਨੂੰ ਚੜ੍ਹਾਈ ਨਾ ਕਰ ਜੇ, ਮੇਰੀ ਖੰਨੀ ਤੂੰ ਖਾ ਲਾ।"